ਨੀ ਦਵਿੰਦਰ, ਦਵਿੰਦਰ।
ਹਾਂਜੀ ਮੰਮੀ।
ਆ ਹਾਂ ਕੋਠੇ ਚੱਲੀਏ ਮਾੜਾ ਜਿਹਾ।
ਆਇਆ ਥੱਲੇ ਇੰਨੀ ਧੁੱਪ, ਕੋਠੇ ਤੇ ਕਰਨਾ ਵਾ?
ਨੀ ਗਾਂਹ ਆ ਤੂੰ ਕਿਤੇ।
ਓਹੋ।
ਆਪਣੀਆਂ ਮਾਰਦੀ ਰਹਿੰਦੀ। ਇੱਕ ਗੱਲ ਕਹੀਏ ਤਾਂ ਸਵਾਲ ਦੋ ਨਾਲ ਹੋਰ ਕਰ ਦਿੰਦੀ ਏ।
ਮਾਤਾ, ਕੋਈ ਹਾਲ ਨਹੀਂ ਤੇਰਾ ਵੀ, ਕੋਠੇ ਤੇ ਕਰਨਾ ਤੂੰ। ਹਾਏ ਹਾਏ ਮੰਮੀ, ਧੁੱਪ ਤੇ ਥੱਲੇ ਬੜੀ ਆ, ਉੱਪਰ ਕੀ ਕਰਨ ਨੂੰ ਮੈਨੂੰ ਲੈ ਆਏ ਜੇ?
ਗਾਂਹ ਆ।
ਕੀ ਹੋ ਗਿਆ ਵਾ?
ਪਰਦਾ ਵੀ ਹੁੰਦਾ ਵਾ ਕਿ ਤੂੰ ਸਾਰੀਆਂ ਗੱਲਾਂ ਸੱਸ ਸਾਹਮਣੇ ਪੁੱਤਰ ਪੁੱਤਰ ਕਰੀ ਜਾਂਦੀ।
ਇੱਥੇ ਬਹਿ ਜਾ ਮੰਜੇ ਤੇ, ਪਤਾ ਨਹੀਂ ਕੀ ਹੋ ਗਿਆ, ਮੈਨੂੰ ਤੇ ਸਮਝ ਨਹੀਂ ਆਉਂਦੀ ਮੰਮੀ ਤੇਰੀ ਵੀ। ਕੀ ਗੱਲ ਹੋ ਗਈ ਆ?
ਮੈਂ ਤੇ ਆਖਿਆ ਵੀ ਤੂੰ ਸਿਆਣੀ ਬੜੀ ਆ, ਤੂੰ ਤੇ ਡੰਗਰ ਵਾ ਇੱਕ ਨੰਬਰ ਦੀ ਕੁੜੀ। ਤੂੰ ਜੋ ਮੈਂ ਤੈਨੂੰ ਸਿਖਾਲਿਆ ਉਹ ਤਾਂ ਤੂੰ ਹੈ ਹੀ ਨਹੀਂ ਜੋ ਸਿੱਖਿਆ ਦਿੱਤੀ ਤੈਨੂੰ।
ਲੈ ਸਿੱਖਿਆ।
ਇੱਥੇ ਆਣ ਕੇ ਇਹਨਾਂ ਵਰਗੀ ਹੋ ਗਈ ਆ।
ਮੇਰੀ ਸੁਣ ਤੇ ਸਹੀ ਮਾਤਾ।
ਸੁਣਾ ਦੇ।
ਮੈਨੂੰ ਤੇ ਭੈਣ ਦਾ ਤਰਸ ਆਉਂਦਾ ਈ ਓ, ਉਮਰ ਵੱਡੀ ਹੁੰਦੀ ਜਾਂਦੀ, ਜਿੱਥੇ ਅਸੀਂ ਜਾਂਦੇ ਮੈਂ ਤੇ ਤਾਂ ਨਹੀਂ ਵੀ ਤੈਨੂੰ ਲੈ ਜਾ ਤੇ ਤਾਂ ਮੈਂ ਬਗੜਬਾਹ ਕਰਦੀ ਸੱਸ ਦੇ ਸਾਹਮਣੇ। ਸੱਸ ਮੇਰੀ ਨਹੀਂ ਏਦਾਂ ਦੀ ਵਿਚਾਰੀ।
ਅੱਛਾ, ਅਸੀਂ ਏਦਾਂ ਦੇ ਆ? ਬਾਬਿਆਂ ਦਾ ਚੱਕਰ ਕੀ ਆ?
ਬਾਬਿਆਂ ਦਾ ਚੱਕਰ ਇਹ ਆ, ਬੜੇ ਜਾਣੀ ਜਾਣ, ਦਿਲਾਂ ਦੀਆਂ ਜਾਣਨ ਵਾਲੇ ਦੁਨੀਆ ਕਿਤੇ। ਮੰਮੀ, ਇੱਕ ਵਾਰ ਤੂੰ ਜਾਏਂਗੀ ਨਾ, ਇੱਕ ਵਾਰੀ ਮੇਰੇ ਆਖੇ ਚੱਲ ਜਾ। ਦੁਨੀਆ ਕਿਤੇ ਪਤਾ ਨਹੀਂ ਲੱਗਦਾ, ਤਿਲ ਸੁੱਟਿਆਂ ਤੇ ਭੁੰਜੇ ਨਹੀਂ ਪੈਂਦਾ, ਇੰਨੀ ਸੰਗਤ ਆਉਂਦੀ ਬਾਬੇ ਜੀ ਦੇ।
ਮੇਰੀ ਗੱਲ ਸੁਣ ਲੈ ਪਹਿਲਾਂ, ਐਵੇਂ ਬੋਲੀ ਜਾਂਦੀ ਆ। ਗੁਰੂ ਘਰ ਜਾਇਆ ਕਰੋ, ਗੁਰਦੁਆਰਾ ਸਾਹਿਬ, ਸਭ ਕੁਝ ਉੱਥੋਂ ਮਿਲਣਾ ਵਾ। ਕਿਉਂ ਕਿਤੇ ਵਹਿਮਾਂ ਭਰਮਾਂ ਚ ਪਈਆਂ ਤੁਸੀਂ?
ਨਹੀਂ ਮੇਰੀਏ ਮਾਏ, ਸਾਡੇ ਜਿੰਨਾ ਗੁਰੂ ਘਰ ਕੌਣ ਜਾਂਦਾ? ਅਸੀਂ ਗੁਰੂ ਘਰ ਬਥੇਰਾ ਜਾਂਦੇ ਆ, ਨੱਕ ਬੁੱਲ ਰਗੜਦੇ ਜਾ ਕੇ। ਤੇ ਮੇਰੀ ਸੁਣ ਗੱਲ, ਉਹ ਤੇ ਇੰਨਾ ਜਾਣੀ ਜਾਣ ਈ ਵੀ ਮੈਂ ਨੀ ਅੜਿਆ ਫੜਿਆ ਕੰਮ ਉਹੀ ਕੱਢਦਾ ਈ। ਦੁਨੀਆ ਤਾਂ ਹੀ ਇੰਨੀ ਜਾਂਦੀ ਆ। ਹਾਏ ਹਾਏ, ਇੱਕ ਵਾਰੀ ਮਾਏ ਮੇਰੇ ਆਖੇ ਚੱਲ ਜਾ ਹਾਂ ਤੇ ਕੁੜੀ ਨੂੰ ਲੈ ਜਾ, ਕਿਤੇ ਇਹਦੇ ਵੀ ਸੰਜੋਗ ਖੁੱਲ ਜਾਣ ਤੇ ਰਿਸ਼ਤਾ ਹੋ ਜੇ। ਭਰਜਾਈ ਦਾ ਪਤਾ ਈ, ਐਡੀ ਜ਼ਬਾਨ ਈ ਓ, ਉਹਨੇ ਟਿਕਣ ਨਹੀਂ ਦੇਣੀ। ਰੱਬ ਨਾ ਕਰੇ ਤੈਨੂੰ ਕੁਛ ਹੋ ਗਿਆ ਤੇ ਉਹ ਤੇ ਰਹਿ ਗਈ ਨਾ ਉੱਥੇ ਭਾਂਡੇ ਮਾਂਜਣ ਜੋਗੀ।
ਤੇ ਮੇਰੀ ਗੱਲ ਸੁਣ, ਇਹ ਤੈਨੂੰ ਮੱਤ ਕਿਹਨੇ ਦਿੱਤੀ, ਇਹ ਰਾਹ ਕਿਹਨੇ ਪਾਇਆ ਵਾ?
ਹੁਣ ਜਦੋਂ ਤੇਰੀ ਧੀ ਦੇ ਘਰ ਔਲਾਦ ਨਹੀਂ ਆ ਤੇ ਉਹਨੇ ਤੇ ਖੂਹੀ ਜਾਲ ਪਾਉਣੇ ਆ, ਪਾਉਣੇ ਪੈਂਦੇ ਆ।
ਕਿਉਂ?
ਹੈਂ?
ਉਹਨਾਂ ਨੂੰ ਗੁਰਦੁਆਰੇ ਦਾ ਰਾਹ ਨਹੀਂ ਆਉਂਦਾ, ਗੁਰਦੁਆਰਾ ਸਾਹਿਬ ਦਾ ਕੀ ਗੱਲ ਵਾ?
ਹਾਏ ਗੁਰਦੁਆਰਾ ਸਾਹਿਬ ਜਾਈਦਾ ਵਾ ਮੰਮੀ, ਤੂੰ ਨਹੀਂ ਓਦਾਂ ਮੰਨਣਾ।
ਮੈਨੂੰ ਤਾਂ ਲੱਗਦਾ ਤੰਦ ਨਹੀਂ ਤਾਣੀ ਵਿਗੜੀ ਪਈ ਫਿਰਨ ਡਈ ਆ। ਸਾਨੂੰ ਵੀ ਨਾਲ ਉਸੇ ਡੋਰੇ ਲਾਈ ਫਿਰਦੀ ਆ, ਇੱਧਰ ਨੂੰ ਚੱਲ ਜਾਓ ਤੇ ਨਹੀਂ ਤੁਹਾਡੇ ਘਰ ਮਿਲਣ ਕੀ ਆ ਗਿਆ, ਤੂੰ ਤਾਂ ਸਾਡੇ ਮਗਰ ਹੀ ਪੈ ਗਈ ਆ।
ਮੇਰੇ ਕਹਿਣ ਤੇ ਮਾਤਾ ਇੱਕ ਵਾਰੀ ਕੁੜੀ ਨੂੰ ਲੈ ਜਾ, ਜੇ ਨਹੀਂ ਹੈ ਨਾ ਤਾਂ ਤੂੰ ਤਿੱਤਰ ਹੋ ਪਿੰਡ ਨੂੰ, ਮੈਂ ਕੁੜੀ ਨੂੰ ਇੱਥੇ ਰੱਖਦੀ ਆ। ਵੇਖੀਂ ਮੈਂ ਚੌਂਕੀ ਭਰਾਉਂਦੀ, ਨਾਂ ਮੇਰਾ ਹੋਣਗੀਆਂ ਤੇ ਆਖੀਂ ਰਿਸ਼ਤੇ ਰਿਸ਼ਤੇ, ਲੈਣਾਂ ਲੱਗ ਜਾਣੀਆਂ ਰਿਸ਼ਤੇ ਦੀਆਂ।
ਅੱਛਾ, ਜੇ ਏਦਾਂ ਰਿਸ਼ਤੇ ਹੋਣ ਲੱਗਣ ਤੇ ਫੇਰ ਤੇ ਬਸ ਗਈ ਆਈ ਗੱਲ ਫਿਰ।
ਜਾਂਦੀ ਦੁਨੀਆ, ਜਾਂਦੀ ਆ, ਪਰ ਮਾਤਾ ਤੂੰ ਨੀ ਕਾਹੇ ਜੋਗੀ, ਮੈਂ ਲਾ ਲਿਆ ਹਿਸਾਬ ਤੇਰਾ। ਚੱਲ ਛੱਡ, ਇੱਕ ਗੱਲ ਦੱਸ ਮੈਨੂੰ ਮਾਤਾ, ਆਪਣੀ ਕੁੜੀ 'ਚ ਕੋਈ ਕੱਜ ਵਾ? ਸੋਹਣੇ ਨੈਣ ਨਕਸ਼ ਵਾ, ਪੜ੍ਹੀ ਲਿਖੀ ਆ, ਕੰਮਾਂ ਦੀ ਸਚਾਰੀ ਆ, ਸਲਾਈ ਸਿੱਖੀ ਆ, ਹੈਂ? ਇਹਦੇ ਹੀ ਸੰਜੋਗ ਕਿਸੇ ਨੇ ਬੰਨ੍ਹਤੇ ਆ? ਲੋਕ ਅੜੇ ਖੜੇ ਵਿਆਹੇ ਜਾਣ ਡਏ ਆ, ਹੈਂ? ਮੇਰੀ ਮੰਨ ਲਾ, ਇੱਕ ਵਾਰੀ ਮੇਰੀ ਮਾਂ ਚੱਲ ਜਾ, ਹੱਥ ਜੜਾ ਲਾ ਮੇਰੇ ਕੋਲ, ਹੱਥ ਜੜਾ ਲਾ, ਪੈਰੀਂ ਪੈ ਜਾਣੀ ਤੇਰੇ।
ਹਾਏ ਕਿਤੇ ਤੂੰ ਕਿਤੇ ਬੁਲਾਏ, ਕਿਤੇ ਸੱਸ ਵਰਗੀ ਹੋ ਗਈ ਆ ਤੂੰ ਤੇ। ਮੈਂ ਤੇ ਤੇਰੇ ਕੋਲ ਇਹ ਉਮੀਦ ਨਹੀਂ ਸੀ।
ਕਰਨ ਡੀਆਂ ਜੇ? ਮੈਂ ਥੱਲੇ ਲੱਭਣ ਡਈ, ਆਵਾਜ਼ਾਂ ਮਾਰ ਮਾਰ ਕਮਲੀ ਹੋ ਗਈ ਤੈਨੂੰ।
ਨਹੀਂ, ਆਵਾਜ਼ਾਂ ਕੀ ਮਾਰਦੀਆਂ ਆ, ਬਲਾ ਤੇ ਸੱਸ ਆਪਣੀ ਦੇ ਸਾਹਮਣੇ ਜੋ ਮੂੰਹ ਆਉਂਦਾ ਬਕੀ ਜਾਂਦੀ। ਨਹੀਂ ਕੋਈ ਪਰਦਾ ਹੁੰਦਾ, ਇਹਨੂੰ ਤੇ ਪਰਦੇ ਦਾ ਹੈ ਨਹੀਂ। ਜਿਸ ਨੇ ਦੂਜੀਏ ਨਹੀਂ, ਇਹ ਤਾਂ ਤੰਦ ਨਹੀਂ ਤਾਣੀ ਵਿਗੜੀ, ਇਹ ਤੇ ਸਾਰੇ ਜੋ ਬੋਲਦੀ ਉਹੋ ਹੀ ਕਰਦੀ ਆ।
ਲੈ ਸੁੱਖ, ਮੇਰੀ ਗੱਲ ਸੁਣ।
ਨਹੀਂ ਆ ਹੁਣ ਬਾਬਿਆਂ ਦੇ ਕਹਿਣ ਡਈ ਓ।
ਸੁੱਖ, ਮੈਂ ਆਖਿਆ ਵੀ ਤੂੰ ਚੱਲ ਜਾ ਮਾਤਾ, ਚੱਲ ਜਾ ਪਿੰਡ, ਮੈਂ ਕੁੜੀ ਨੂੰ ਰੱਖ ਲੈਣੀ 4 ਦਿਨ, ਚੌਂਕੀ ਲੱਗਣੀ, ਵੀਰਵਾਰ ਆਉਣ ਵਾਲਾ ਵਾ, ਤੇ ਤੈਨੂੰ ਮੈਂ ਲੈ ਕੇ ਜਾਨੀ ਆ।
ਆਵੇ ਵੇ ਹਾਏ,
ਮਾਤਾ ਨਾ ਗੱਲ ਬਣੂ, ਉਹਨੇ ਪਾ ਹੀ ਦੱਸਣਾ ਵਾ, ਨਾ ਖਰਚਾ ਦਵੀਂ, ਮੈਂ ਦੇ ਦੂੰਗੀ।
ਤੇ ਜੇ ਨਾ ਹੋਇਆ?
ਤੇ ਜੇ ਹੋ ਗਿਆ ਫਿਰ ਆ ਨੀਵੇਂ ਥਾਂ ਬਾਲ ਕੇ ਤੇ ਜੁੱਤੀਆਂ ਮਾਰ ਲੈ ਦੋਵੇਂ ਜਾਣੀਆਂ, ਮੰਨਦੀਆਂ ਹੀ ਨਹੀਂ ਆ।
ਇੰਨਾ ਤੈਨੂੰ ਵਿਸ਼ਵਾਸ ਵਾ?
ਹਾਂ, ਮੈਂ ਆ ਨੀ ਭਰਜਾਈ ਦੀ ਤੇ ਜ਼ਬਾਨ ਹੀ ਕਿੰਨਾ ਕੁ ਚਿਰ ਤੱਕ ਗੋਲੀ ਬਣੀ ਰਹੇਗੀ ਹੈਂ?
ਚੱਲ ਮੰਮੀ, ਚੱਲ ਮੰਮੀ ਵੇਖ ਲੈਨੇ ਆ।
ਆਹੋ
ਤੇ ਜੇ ਕਿਤੇ ਗੱਲ ਝੂਠੀ ਹੋਈ ਨਾ, ਤੇ ਕਿਤੇ ਦੀਦੀ ਫੇਰ ਤੂੰ ਜਾ ਕੇ ਦੱਸੀ ਵੀ ਕਿਹੜਾ ਤੇਰਾ ਤਾਰਾ ਕਾਰਾ।
ਹਾਂ, ਤੇ ਫੇਰ ਕੀ ਕਰ? ਹਾਏ, ਏਦਾਂ ਨਾ ਬੋਲ, ਤੈਨੂੰ ਮੈਂ ਦੱਸਤਾ ਹੀ, ਮੈਨੂੰ ਬੜਾ ਗੁੱਸਾ ਚੜਦਾ ਜੇ ਕੋਈ ਬਾਬਾ ਜੀ ਦੇ ਮਾੜੇ ਬਾੜਾ ਬੋਲਦਾ।
ਮੈਨੂੰ ਤਾਂ ਲੱਗਦਾ ਇੱਥੋਂ ਤਾਰੇ ਦੇ ਕਹਿਣ ਡਈ, ਮੁੜ ਕੇ ਭਾਵੇਂ ਚੰਦਰਮੇ ਦੇ ਲੈ ਜੇ।
ਹਾਏ ਨੀ ਮਾਤਾ, ਨੀ ਮਾਤਾ, ਡਰੋ ਡਰੋ, ਆ ਜਿਹੜਾ ਕੁੜੀ ਦਾ ਕੰਮ ਬਣਨਾ ਉਹ ਵੀ ਨੀ ਬਣਨਾ ਤੁਹਾਡਾ।
ਚੱਲ ਮੰਮੀ ਰਹਿਣ ਦੇ, ਚੱਲ ਰਹਿਣ ਦੇ।
ਅੱਛਾ,
ਆ ਜਿੱਦਾਂ ਤੁਸੀਂ ਡਈਆਂ ਨਾ ਬਾਬੇ ਤਾਰੇ ਦੀ ਭੁਗਤੋਈ ਕਰਨ, ਉਹਨੂੰ ਸਾਰਾ ਪਤਾ ਲੱਗਣ ਡਿਆ, ਭਗਤੀ ਚ ਲੀਨ ਰਹਿੰਦੇ ਆ। ਤੇ ਆ ਤੁਹਾਡੀਆਂ ਚਿਗੜ ਪੂੰਜੀਆਂ ਮਾਵਾਂ ਧੀਆਂ ਦੇ ਇੱਥੇ ਕਢਾ ਦੇਣੀਆਂ, ਦੇਲਾ ਗੇੜਾ ਕਰ ਦੇਣਾ ਹੀ ਉਹਨੇ। ਹਾਂ, ਮੈਨੂੰ ਨਾ ਕਹੀ
ਹੂੰ। ਉਹ ਚੰਗਾ ਚੰਗਾ, ਮੰਨ ਲੈਨੇ ਆ ਮੰਮੀ, ਚੱਲ ਛੱਡ ਖੜਾ, ਮੰਨ ਲੈਨੇ ਆ, ਹਾਂ ਭਈ ਹੈਗਾ ਤੁਹਾਡਾ ਬਾਬਾ ਤਾਰਾ। ਹੋਰ ਕੋਈ ਗੱਲ ਕਰਨੀ ਜਦੋਂ ਦੇ ਆਏ ਕਿ ਬਾਬਾ ਤਾਰਾ ਹੀ ਦੱਸਣਾ ਅੱਜ?
ਨਾ ਚਾਹ ਨਾ ਪਾਣੀ ਕਿਤੇ ਚੱਜ ਨਾਲ ਤੇ ਕਿਤੇ ਉਹ ਤਾਂ ਗੱਲਾਂ ਕਰਦੀ ਜਿਆਦੀਆਂ ਤਾਂ।
ਕੁੱਤੇ ਬਿੱਲੇ ਤੇ ਆਂਢ ਗੁਆਂਢ ਤੇ ਬਾਬੇ ਤਾਰੇ ਦੀ ਸਾਡੀ ਕਿਤੇ ਇਹਨੇ ਇੱਕ ਵਾਰ ਨੀ ਸੁੱਖ ਸੰਦ ਪੁੱਛੀ ਹੋਣੀ ਚੱਜ ਨਾਲ।
ਆਹੋ,
ਤੇ ਸੁੱਖ ਸਾਂ ਤੁਹਾਡੀ ਪੁੱਛਣ ਡਈ ਆ। ਲੈ ਮਾਂਜੀ ਚੱਲ ਭਾਬੀ ਦੇ ਭਾਂਡੇ।
ਆ ਚੱਲੀ ਸੁੱਖ ਸਾਂਦੀ।
ਹਾਂ
ਇਹੋ ਹੀ ਵਰਦੇ ਆ, ਜੀਭ ਅੰਦਰ ਰੱਖ ਲੈ ਆਪਣੀ, ਚੰਗਾ।
ਚਲੋ ਬਾਬਾ, ਆ ਤੁਹਾਡੇ ਖਾਨੇ 'ਚ ਨੀ ਗੱਲ ਪੈਣੀ।
ਸਵੇਰੇ ਸਵੇਰੇ ਕਿੱਥੇ ਉੱਜੜ ਜਾਂਦੀ ਆ। ਆਹ ਬੰਦੇ ਨੇ ਕਿਤੇ ਜਾਣਾ ਵਾ, ਕੱਪੜੇ ਕੁੱਪੜੇ ਦੇ ਦੇ। ਮਹਾਂ ਮੈਂ ਨਹਾਤਾ ਵਾਂ। ਆ ਵੇਖ, ਆਪਣੇ ਹੀ ਸੂਟ, ਆਪਣੇ ਸੂਟ ਪ੍ਰਧਾਨ ਕੀਤੇ ਨੇ। ਲੈ, ਲੈ, ਲੈ। ਮੇਰਾ ਕੋਲ ਲੱਭਦਾ ਵਿੱਚ ਆ। ਕਿਹੜੀ ਗੱਲ ਪਾਵਾਂ?
ਹਾਂ ਹਾਏ, ਮੈਂ ਕਿੱਦਾਂ ਨੂੰ ਕੱਪੜਿਆਂ ਦਾ ਢੇਰ ਲਾਇਆ ਕੱਢ ਕੱਢ ਕੇ।
ਤੂੰ ਕਿੱਥੇ ਚੱਲੀ ਨਵੇਂ ਕੱਪੜੇ ਪਾ ਕੇ?
ਮੈਂ ਤਾਂ ਕਹਿੰਦਾ ਘਰ ਚੱਲੀ, ਤੂੰ ਕਿੱਧਰ ਨਵੀਂ ਸ਼ਰਟ ਚੜਾ ਲਈ ਆ?
ਮੈਂ ਵੀ ਕਿਸੇ ਦੇ ਘਰ ਚੱਲਿਆ ਹਾਂ।
ਕਿੱਥੇ?
ਨਹਾਤਾ ਮਹਾਂ, ਮੈਂ ਕਿਹਾ ਨਵੇਂ ਕੱਪੜੇ ਪਾਉਣਾ ਅੱਜ।
ਮੈਂ ਮੇਰੇ ਕੋਲ ਤੇਰਾ ਚਪੇੜਾ ਨਾ ਖਾ ਲਈ। ਲਾ ਨਵੇਂ ਕੱਪੜੇ ਧੋ ਕੇ ਰੱਖੇ। ਹਾਏ ਮੈਂ ਮਰ ਜਾ, ਬਾਰੀ ਦੀ ਕਿੱਦਾਂ ਡੰਡ ਲਾਈ ਆ। ਆ ਜੈਕਟ ਕਿੱਧਰ ਕੱਢੀ ਨਵੀਂ?
ਪਾਉਣੀ ਮੈਂ।
ਕਿਉਂ, ਕੀ ਕਰਨ ਚੱਲਿਆ ਨਾ?
ਕੰਮ ਆ ਮੈਨੂੰ। ਆਹੋ।
ਕਿੱਥੇ?
ਇੱਥੇ ਜਾਣਾ ਕਿਸੇ ਦੇ ਘਰ ਹੀ ਲਾਗੇ।
ਹਾਏ ਹਾਏ, ਤੂੰ ਕਿੱਥੇ ਜਾਣਾ ਨਵੇਂ ਕੱਪੜੇ ਪਾ ਕੇ?
ਉਹ ਤੂੰ ਮੇਰਾ ਸੈਂਟ ਦੇ, ਮੇਰਾ ਦਿਮਾਗ ਨਾ ਖਰਾਬ। ਅੰਮੀ, ਆਪਣੇ ਗੁਲਾਬੀ ਪੱਗ ਨਹੀਂ
ਕਿਸੇ ਮੁੰਡੇ ਨਾਲ ਚੱਲਿਆ ਕਿਤੇ?
ਹੈ?
ਕਿਸੇ ਮੁੰਡੇ ਨਾਲ ਚੱਲਿਆ?
ਇੱਥੇ ਚੱਲਿਆ ਕਿਸੇ ਦੇ ਘਰ ਹੀ ਕੰਮ ਯਾਰ ਤੂੰ।
ਹਾਏ ਹਾਏ, ਤੇ ਕਿਸੇ ਦੇ ਘਰ ਏਦਾਂ ਤਿਆਰ ਹੋ ਗਿਆ? ਲੀੜੇ ਵੇਖ ਕਿਸ ਤਰ੍ਹਾਂ ਤੂੰ ਕੱਢੇ ਈ ਕੱਪੜੇ ਸਾਰੇ।
ਮੇਰੀ ਗੱਲ ਸੁਣ, ਸਾਰੀ ਵਾਰੀ ਤੂੰ ਆਪਣੇ ਕੱਪੜਿਆਂ ਨੂੰ ਭਰੀ ਆ, ਮੇਰੇ ਕੱਪੜੇ ਕਿੱਥੇ ਆ?
ਤੇਰੇ ਕੱਪੜੇ ਰੱਖੇ ਆ, ਮੇਰੇ ਕੱਪੜੇ ਰੱਖੇ ਆ। ਨਾਲੇ ਫੜਾ ਨਵੀਂ ਪੈਂਟ ਇੱਧਰ। ਕਿੱਦਾਂ ਕਿੱਦਾਂ ਕੱਪੜਿਆਂ ਦੀ ਡੰਡ ਲਾਈ ਆ।
ਆਹ ਪਾਉਣੀ ਮੈਂ।
ਰਾਜ ਤੇ ਲੋਵਰ ਰੱਖਿਆ ਬਾਹਰ।
ਮੈਂ ਪਾਉਣੀ ਆ।
ਹਾਏ, ਲੋਵਰ ਰੱਖਿਆ ਬਾਹਰ।
ਲੋਅਰ ਨਹੀਂ ਪਾਉਣਾ ਮੈਂ, ਸ਼ਰਟ ਨਾਲ ਲੋਅਰ ਪਾਉਣਾ ਵਾ?
ਵੇ ਪੁੱਤ, ਮੇਰੀ ਗੱਲ ਸੁਣ, ਕਿਤੇ ਜਾਣਾ ਹੀ ਪੈ ਜਾਂਦਾ।
ਨਵੀਂ ਸ਼ਰਟ, ਕੋਈ ਨਹੀਂ।
ਮੇਰੀ ਗੱਲ ਸੁਣ, ਇੱਥੇ ਕਿਸੇ ਦੇ ਘਰ ਦੀ ਕਿਹੜੀ ਗੱਲ ਆ, ਨਵਾਂ ਹੀ ਪਾਉਣਾ ਨਾ, ਲੋਵਰ ਪਾ ਲਾ। ਪੈਂਟ ਪਾ, ਪੈਂਟ ਤਾਂ ਬੁਰੀ ਲੱਗਦੀ ਓਦਾਂ ਘਰ ਪਾਈ।
ਜ਼ਰੂਰੀ ਕੰਮ ਜਾਣਾ ਵਾ, ਦੂਰ ਜਾਣਾ ਵਾ, ਇੱਥੇ ਨਹੀਂ ਜਾਣਾ।
ਹਾਏ ਹਾਏ, ਧੁੱਪ ਚੜੀ ਆ। ਲਾ ਜੈਕਟ।
ਮੰਮੀ। ਬੰਨ੍ਹ ਕੇ ਗੁਲਾਬੀ ਪੱਗ, ਮੈਂ ਪੱਗ ਤੇ ਨਹੀਂ ਪਰਨਾ, ਉਹ ਮੂਹਰੇ ਬੰਨ੍ਹ ਕੇ ਗੁਲਾਬੀ ਪਰਨਾ ਖੜਦਾ ਨਹੀਂ।
ਆਹ ਧੁੱਪੇ ਤੇ ਕਿਤੇ ਥੱਲੇ ਨਹੀਂ ਬਹਿ ਹੁੰਦਾ ਤੇ ਇਹ ਕੋਠੇ ਤੇ ਕੀ ਕਰਨ ਚੱਲ ਗਈਆਂ ਕੁੜੇ?
ਆਂਟੀ, ਸਤਿ ਸ੍ਰੀ ਅਕਾਲ।
ਨਹੀਂ, ਅੱਜ ਤਾਂ ਕਦੇ ਮੇਰਾ ਪੁੱਤ ਕਦੇ ਮਹਿਕਾਂ ਛੱਡਣ ਡਿਆ, ਚੱਲਿਆ ਕਿਤੇ?
ਹਾਏ।
ਹਾਂ?
ਨਹੀਂ, ਤੁਹਾਡੇ ਵੱਲ ਹੀ ਆਇਆ ਸੀ। ਬਾਕੀ ਨਹੀਂ ਦਿਖਣ ਡੇ?
ਇੱਥੇ ਹੀ ਆ, ਬਹਿ ਜਾ ਤੂੰ, ਇੱਥੇ ਆ।
ਹੈਂ?
ਬਈਏ ਮਾਂ ਪੁੱਤ ਇੱਥੇ ਆ।
ਬਾਕੀ?
ਵੇ ਆ ਜਾਂਦੇ ਬਾਕੀ ਵੀ, ਤੈਨੂੰ ਬਾਕੀਆਂ ਦਾ ਫਿਕਰ ਪਿਆ ਰਹਿੰਦਾ ਵਾ। ਮੇਰਾ ਪੁੱਤ ਚੱਲਿਆ ਕਿਤੇ?
ਨਹੀਂ, ਇੱਥੇ ਤੱਕ ਹੀ ਆਇਆ ਸੀ ਤੁਹਾਡੇ ਵੱਲ ਹੀ।
ਹਾਏ, ਬੜੀਆਂ ਮਹਿਕਾਂ ਛੱਡੀਆਂ ਵੇ।
ਸੈਂਟ ਲਾਇਆ ਵਾ।
ਮੈਨੂੰ ਵੀ ਕਿਤੇ ਦਈਂ ਹਾਂ ਮਾਸਾ, ਮੈਂ ਵੀ ਪਾਉਂਗੀ।
ਬਾਕੀ ਕਿੱਥੇ ਆ?
ਵੇ ਇੱਥੇ ਹੀ ਆ, ਤਾਂ ਹੋ ਕੇ ਤੇ ਬਹਿ, ਮੇਰੇ ਨਾਲ ਗੱਲ ਤੇ ਸਵਾਦ ਨਾਲ ਕਰ ਲਾ। ਕਿੱਥੇ ਚੱਲਿਆ ਅੱਜ?
ਆਂਟੀ ਨੇ ਮਾਰ ਆਵਾਜ਼ ਉਹਨਾਂ ਮੇਰੇ। ਬਾਕੀ ਪ੍ਰਾਹੁਣੇ ਆਏ ਸੀ ਜਿਹੜੇ?
ਆਉਂਦੇ, ਉਹ ਕੋਠੇ ਤੇ ਗਏ ਜਰਾ।
ਪ੍ਰਾਹੁਣੇ ਸਾਰੇ ਹੀ?
ਹਾਂ।
ਮੈਂ ਜਾਣਾ ਕੋਠੇ ਤੇ।
ਆ ਜਾਂਦੇ, ਇੱਥੇ ਬਹਿ ਜਾ ਤੂੰ।
ਮੈਂ ਅੰਦਰ ਹੀ ਜਾਣਾ ਆਂਟੀ।
ਅੱਜ ਜਾਪਦਾ ਨਹਾ ਕੇ ਆਏ, ਨਵੇਂ ਲੀੜੇ ਪਾਏ ਈ ਆ। ਹੈਂ? ਅੱਗੋਂ ਨਾ ਪਿੱਛੋਂ ਨਾ, ਅੱਜ ਤੱਕ ਸਾਰਿਆਂ ਦਾ ਪੁੱਛੀ ਜਾਂਦਾ ਕੀ ਅੱਜ ਕਾਲੇ ਚ ਧੌਲਾ ਵਾ।
ਲੈ ਵੇ, ਚੱਲਿਆ ਕਿਤੇ?
ਸਤਿ ਸ੍ਰੀ ਅਕਾਲ।
ਲੈ ਹੁਣ ਤੇ ਆਈਆਂ, ਸਤਿ ਸ੍ਰੀ ਅਕਾਲ। ਤੂੰ ਕਿੱਥੇ ਚੱਲਿਆ, ਆਪਣਾ ਟੌਰ ਕੱਢਿਆ ਵਾ?
ਕਿਤੇ ਨਹੀਂ, ਇੱਧਰ ਹੀ ਆਇਆ ਤੁਹਾਡੇ ਵੱਲ ਹੀ।
ਚੱਲ ਆ ਜਾ ਪੁੱਤ ਪਈਏ।
ਸਾਡੇ ਵੱਲ?
ਆਜੋ, ਬਹਿ ਜਾ।
ਵੇ ਹਾਏ ਹਾਏ, ਵੇ ਗਰਕ ਜਾਣਿਆ, ਕੀ ਪਾਇਆ ਈ ਅੱਜ? ਓ ਹੋ ਹੋ ਹੋ, ਕਿੰਨਾ ਖੁਸ਼ਬੂਦਾਰ ਸੈਂਟ ਪਾ ਕੇ ਆਈ।
ਹਾਏ ਹਾਏ, ਨੀ ਪਾ ਲਿਆ ਤੇ ਫਿਰ ਕੀ ਹੋਇਆ? ਮੁੰਡਾ ਵਾ, ਮੁੰਡਾ।
ਤੇ ਜੇਬਾਂ ਚੋਂ ਹੱਥ ਕੱਢ ਬਾਹਰ ਇਹਦੇ।
ਨਹੀਂ, ਹੱਥ ਨਹੀਂ ਕੱਢਣੇ।
ਕਿਉਂ? ਚੱਲ ਇੱਥੇ ਬਹਿ।
ਪੈਂਟ ਢਿੱਲੀ ਆ।
ਹੈਂ?
ਪੈਂਟ ਢਿੱਲੀ ਆ।
ਹਾਏ ਹਾਏ ਵੇ, ਮੇਰੀ ਗੱਲ ਸੁਣ, ਤਿਆਰੀ ਤੇ ਤੂੰ ਐ ਆਇਆ। ਮੰਮੀ ਬਹਿ ਜਾ। ਉੱਧਰ ਕੀ ਵੇਖੀ ਜਾਣਾ ਭੈਣ ਵੱਲ, ਇੱਥੇ ਆ।
ਆ ਜਾਓ ਤੁਸੀਂ ਵੀ।
ਹਾਂ, ਆ ਜਾਂਦੀ ਆ।
ਹੈਂ?
ਭੈਣ ਵਾ ਤੇਰੀ, ਇੱਥੇ ਬਹਿ ਜਾ। ਕੀ ਕਰੀ ਜਾਂਦੇ ਸੀ ਦੋਵੇਂ ਜਣੇ ਤੁਸੀਂ? ਮਾਸੀ ਬਹਿ ਜਾ ਮੰਮੀ।
ਇੱਧਰ ਹੋ ਜਾ, ਬਹਿ ਜਾ।
ਸੁੱਖ ਆ ਜਾ, ਆ ਜਾ। ਇੱਥੇ ਕਿੱਥੇ ਇਹਨੂੰ ਭਾਲਣਾ ਈ?
ਨਹੀਂ ਬਹਿ ਜਾ ਵੀਰ, ਕਹਿਣ ਡਿਆ ਬਹਿ ਜਾ।
ਚਲ ਉੱਧਰ ਭਾਲਾ।
ਬਹਿ ਜਾ।
ਵੀਰ ਕਿੱਡਾ ਮੇਰੇ ਲਈ ਡੱਬਾ ਲੈ ਕੇ ਆਇਆ।
ਪੰਜੀਰੀ ਲੈ ਕੇ ਆ।
ਵੀਰ ਨਹੀਂ, ਗੌਰਵ, ਗੌਰਵ ਨਾ
ਅੱਛਾ, ਗੌਰਵ ਨਾ ਵਾ ਤੇਰਾ?
ਤੇ ਤੂੰ ਵੀ
ਅੱਛਾ ਗੋ ਨਹੀਂ ਨਹੀਂ, ਨਿੱਕੇ ਹੁੰਦੇ ਦਾ ਦੇ ਦਾ ਨਾ ਹੋਰ ਖੁਸ਼ ਸੀ।
ਗੋਰਾ ਗੋਰਾ ਆਂਦੇ ਹੁੰਦੇ ਸੀ।
ਗੋਰੀ ਗੋਰੀ
ਗੋਰਾ।
ਗੋਰੀ ਆ ਲੈ, ਉਹਨੂੰ
ਕਹਿੰਦੇ ਹੁੰਦੇ ਸੀ ਇਹਨੂੰ।
ਗੋਰੀ।
ਬੜਾ ਚੇਤਾ ਜਿਹੜਾ ਕਾਲਾ ਦੱਸਿਆ ਸੀ ਸ਼ਾਮੀ ਘੜੀ ਘੜੀ।
ਹਾਂ।
ਚੇਤਾ ਉਹਨਾਂ ਨੂੰ।
ਆਹ ਉਹਨਾਂ ਨੂੰ ਕੀ ਭੈਣ ਵਾ ਤੇਰੀ, ਤੈਨੂੰ ਆਖਿਆ ਉਹਨਾਂ ਨੂੰ ਕਰੀ ਜਾਣਾ।
ਕੀ ਭੈਣ ਭੈਣ ਲਾਇਆ ਵਾ ਤੈਨੂੰ? ਮੈਂ ਕੱਲ ਵੀ ਗਿਆ ਵਾ।
ਆਹੋ, ਤੇ ਉਹ ਭੈਣ ਭਰਾਵਾਂ ਚ ਇੰਨਾ ਕੁ ਚੱਲਦਾ ਨਾ।
ਨਹੀਂ, ਭੈਣ ਭਰਾ ਥੋੜੀ ਆ ਵੀ ਆ।
ਮੰਮੀ ਤੇਰੀ ਕੀ ਕਹਿੰਦੀ?
ਭੈਣ ਭਰਾ ਕਿੱਦਾਂ ਲੱਗੇ ਆਂਟੀ?
ਓਏ ਤੂੰ ਤਾਂ ਗੁੱਸਾ ਬੜਾ ਕਰ।
ਹਾਏ ਹਾਏ, ਜੇ ਮੈਂ ਤੇਰੀ ਆਂਟੀ ਆ ਤੇ ਇਹ ਮੇਰੀ ਭੈਣ ਮੇਰੇ ਕੋਲ ਰਹਿਣ ਆਈ ਤੇ ਤੇਰੀ ਭੈਣ ਹੀ ਲੱਗੀ।
ਐਵੇਂ ਲੱਗੀ ਭੈਣ।
ਜੇ ਤੂੰ ਨਾ ਰੱਖੜੀ ਦਾ 100 ਰੁਪਈਆ ਦਵੀਂ।
ਆਹੋ
ਆਹੋ, ਐਵੇਂ ਹੀ।
ਨਹੀਂ, ਚੁੱਪ ਕਰ, ਉਹਨੂੰ ਖੁਸ਼ ਹੋਣਾ ਦੇ। ਕੀ ਪੁੱਤ, ਚੱਲ ਗੱਲ ਕਰ ਕਰ ਕਰ।
ਬੋਲ।
ਚੱਲ ਰਹਿਣ ਦੇ ਨਾ ਕਹਿ ਭੈਣ।
ਮੰਮੀ
ਆਹੋ,
ਗੱਲ ਕਰਨੀ
ਮੰਮੀ ਮੰਮੀ ਕਰਨ ਡਈ ਆ।
ਐਵੇਂ ਖਿੱਚ ਖਿੱਚ ਪਈ ਜਾਂ।
ਹਾਏ, ਸਾਡੀ ਤਾਂ ਮੈਚਿੰਗ ਹੋ ਗਈ ਹਨਾ ਜੀ।
ਆਹੋ।
ਹਣਾ ਜੀ, ਕਿੱਦਾਂ ਦੇ ਲੱਛਣ ਕਰਦਾ ਵੇ ਤੂੰ?
ਓਏ
ਹਣਾ ਜੀ।
ਨੀ ਭੈਣਾਂ ਨਾਲ ਲੋਕੀ ਮਜ਼ਾਕ ਕਰ ਲੈਂਦੇ ਹੁੰਦੇ, ਤੂੰ ਕਿਉਂ?
ਅੱਛਾ ਅੱਛਾ,
ਭੈਣ ਭੈਣ ਲਾਇਆ, ਕਿੱਦਾਂ ਲੱਗਾ ਭੈਣ ਹੈ?
ਸੁੱਖ, ਚੁੱਪ ਕਰ ਨੀ ਲੱਲੂ ਆ।
ਤੂੰ ਕਿੱਥੋਂ ਆਈ ਆ ਤੇ ਮੈਂ ਕਿੱਥੋਂ, ਭੈਣ ਆ ਇਹ।
ਚੱਲ ਠੀਕ ਆ, ਠੀਕ ਆ।
ਮੇਰੀ ਗੱਲ ਸੁਣ, ਤੇਰੀ ਦਾਦੀ ਕਰਦੀ ਆ।
ਦਾਦੀ ਨੂੰ ਗੋਲੀ ਮਾਰ।
ਹਾਂ ਹਾਂ,
ਆਏ ਕਿੱਦਾਂ ਦੇ?
ਦਾਦੀ, ਦਾਦੀ ਪਤਾ ਨਹੀਂ ਇੱਥੇ ਅੰਦਰ ਹੀ ਹੋਣੀ, ਮੈਂ ਨਹੀਂ ਵੇਖੀ ਆਉਣ ਲੱਗੇ ਨੇ।
ਅਸੀਂ ਆਉਣ
ਨਹੀਂ ਨਹੀਂ,
ਤੁਸੀਂ ਰਹੋਗੇ ਹਲੇ
ਲੱਗੇ ਤੁਹਾਡੇ ਘਰ।
ਤੁਹਾਡੇ ਘਰ ਆਉਣ ਲੱਗੇ ਜੇ।
ਨਹੀਂ, ਚੱਲ ਜਾਣਾ ਆਪਾਂ ਸ਼ਾਮਾਂ ਨੂੰ।
ਅਸੀਂ ਤੁਹਾਡੇ ਘਰ ਆ ਜਾਈਏ ਸੁੱਖ ਦੀ?
ਸਾਡੇ ਘਰ?
ਹਾਂ।
ਉਹ ਜੇ ਨਾ ਆਇਓ, ਕਿਸੇ ਦੇ ਘਰ ਗਈ, ਠਹਿਰ ਕੇ ਆਇਓ, ਨਾਲੇ ਮੈਂ ਸਮਾਨ ਸਮੂਨ ਲੈ ਕੇ ਰੱਖੂੰਗਾ
ਕਾਹਦਾ?
ਕਾਹਦਾ?
ਖਾਣ ਪੀਣ ਵਾਲਾ, ਫਰੂਟ
ਅੱਛਾ ਅੱਛਾ।
ਅੱਛਾ ਅੱਛਾ, ਵੇਖ ਲਓ
ਫਰਾਟ।
ਇਹ ਨਹੀਂ, ਮੁੰਡਾ ਤੇ ਦਲੇਰ ਹੀ ਬੜਾ।
ਹੈਂ। ਤੇ ਮਾਂ ਤੇਰੀ ਨੇ ਹਲਕ ਚੋਂ ਕੱਢ ਲੈਣਾ ਜਿਹੜਾ ਅਸੀਂ ਪ੍ਰਾਹੁਣਿਆਂ ਨੂੰ ਖਵਾਇਆ, ਜਿੱਦਾਂ ਦਾ ਹਿਸਾਬ ਕਿਤਾਬ ਉਹਨਾਂ ਦਾ।
ਨਹੀਂ, ਇਦਾਂ ਦੇ ਥੋੜੀ ਆ, ਖੁੱਲੇ ਦਿਲ ਵਾਲੇ ਆ ਅਸੀਂ।
ਮੈਨੂੰ ਤਾਂ ਨੀ ਲੱਗਦਾ ਤੁਸੀਂ ਖੁੱਲੇ ਦਿਲ ਵਾਲੇ ਜੇ।
ਤੇ
ਨਾਂ ਕੀ ਆ ਆਂਟੀ?
ਇਹਦਾ ਨਾ ਸੁੱਖ, ਸੁਖਵਿੰਦਰ ਕੌਰ।
ਕਿੰਨਾ ਸੋਹਣਾ ਨਾਂ, ਸੁੱਖ।
ਮੇਰਾ ਨਾਂ ਦਵਿੰਦਰ ਕੌਰ ਆ ਨਾ, ਤੇ ਮੰਮੀ ਨੇ ਇਹਦਾ ਨਾਂ ਸੁਖਵਿੰਦਰ ਕੌਰ ਰੱਖਤਾ। ਸੁੱਖ ਸੁੱਖ ਕਹਿੰਦੇ ਆ।
ਚਲੋ ਰੱਬ ਸੁੱਖ ਰੱਖੇ,
ਤੇ ਸੁੱਖ ਹੀ ਰੱਖੂਗਾ ਜਦੋਂ ਨਾ ਹੀ ਸੁੱਖ ਰੱਖਿਆ ਵਾ ਤੇ।
ਇੱਥੇ ਰਹਿਣੀ।
ਸੁੱਖ ਹੀ ਰੱਖਣਾ।
ਸੋਹਣਾ ਜੇ ਅਹੀਂ ਮੰਮੀ ਮੈਂ ਨੀ ਵਿਆਹ ਤੇ ਪੈਲਸ ਚ ਕਰਾਂਗੇ, ਪ੍ਰਾਹੁਣਾ ਵੀ ਸੋਹਣਾ ਲੱਭਣਾ, ਸੋਹਣਾ ਸੁਨੱਖਾ ਲੰਮਾ ਲੱਜਾ, ਜਿਹਨੂੰ ਨਿੱਕੀ ਨਿੱਕੀ ਦਾੜੀ ਆਈ ਹੋਵੇ ਹਨਾ,
ਸਹੀ ਗੱਲ ਹੈ ਨਾ। ਹਾਂ
ਮੇਰੇ ਵਰਗੀ, ਮੇਰੇ ਵੀ ਨਿੱਕੀ ਨਿੱਕੀ ਆ।
ਜਿਆਦੀ ਪਰ ਆਹ ਤੇਰੀ ਵਰਗੀ। ਹਾਂ ਹਾਂ ਹਾਂ, ਤੇ ਨੱਕ ਤਿੱਖਾ ਹੋਵੇ ਉਹਦਾ ਤਲਵਾਰ ਵਰਗਾ।
ਹਾਂ, ਨਹੀਂ ਪੁੱਤ, ਤੂੰ ਵੀ ਸੋਹਣਾ ਤੇਰੇ ਵਰਗੇ ਓਦਾਂ ਚਲੋ ਕੋਈ ਲੱਭ ਜੇ ਨਾ। ਹਾਂ।
ਥੋੜਾ ਜਿਹਾ ਜ਼ਿਆਦਾ ਤਿੱਖਾ ਕੀ ਕਰੀਦਾ ਅੱਜ ਕੱਲ, ਉਹਨੇ ਕਿਹੜਾ ਲੱਕੜਾਂ ਪਾੜਨੀਆਂ ਤਿੱਖੇ ਨੱਕ ਨੂੰ।
ਲੈ ਵੇਖ ਲੈ ਕੀ ਕਰਦਾ ਈ ਓ। ਨਹੀਂ ਓਦਾਂ ਵੀ ਵੇਖ
ਲੈ ਓਦਾਂ ਹੈ ਤੂੰ ਪੁੱਤ ਮਜ਼ੇਦਾਰੀ ਗੱਲਾਂ ਕਰਦੇ ਨਾ, ਖੁਸ਼ ਮਨ ਰੱਖਦਾ, ਇਹਨਾਂ ਦੇ ਲਾਗੇ ਆ ਜਾ ਕਰ।
ਲੈ ਜਾ, 4 ਦਿਨ ਜਾਣਾ ਇਹਨਾਂ ਨਾਲ।
ਹਾਂ,
ਲੈ
ਨਹੀਂ ਨਹੀਂ ਭੈਣਾ, ਨਾ ਨਾ ਨਾ, ਉਹਨਾਂ ਦਾ ਇੱਕ ਮੁੰਡਾ, ਨਾ ਨਾ, ਆਪਾਂ ਨੀ ਖੜਨਾ ਨਾਲ, ਨਾ
ਚਲੋ ਚਲੋ ਚਲੋ।
ਤੇ ਮੇਰੀ ਗੱਲ ਸੁਣ ਮੰਮੀ, ਮੈਂ ਏਦਾਂ ਕਰਨੀ, ਮੈਂ ਰਹਿਨੀ ਆ ਭੈਣ ਕੋ ਚਾਰ ਦਿਨ ਤੇ ਤੁਸੀਂ ਇਹਨੂੰ ਲੈ ਜਾਓ।
ਨਾ।
ਆ ਗੱਲ ਨੇ ਹੱਥ ਕਿੱਥੇ ਰੱਖਣਿਆ?
ਤੇ ਆਂਟੀ ਆ ਤੂੰ ਮੇਰੀ, ਹੱਥ
ਤੇਰਾ ਲਾ ਮੇਰੇ ਤੇਰਾ ਲਾ ਲੈ ਲਾ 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 ਲੈ।
ਹਨਾ ਮੰਮੀ, ਮੈਂ ਭੈਣ ਕੋ ਰਹਿ ਪਾਂਗੀ ਚਾਰ ਦਿਨ
ਛੱਡ ਦੇ ਹੱਥ।
ਚੱਲ ਏਦਾਂ, ਹਾਂ, ਤੂੰ ਮੇਰੇ ਨਾਲ ਜਾਣਾ ਵਾ, ਆਪੇ ਸੁੱਖ ਇੱਥੇ ਰਹਿ ਜੂਗੀ ਤੇ ਮੈਂ ਤੂੰ ਮੇਰੇ ਨਾਲ ਚੱਲ ਨਾਲ ਉੱਥੇ।
ਤੇ ਇਹਨੂੰ ਨਾਲ ਲੈ ਜਾਓ, ਇਹਨੂੰ ਨਾਲ ਲੈ ਜਾਓ ਤੁਸੀਂ।
ਇਹਨੇ ਮੇਰੇ ਕੋਲ ਰਹਿਣਾ 4 ਦਿਨ ਤੇ ਤੂੰ ਚੱਲ ਮੇਰੀ ਮੰਮੀ ਕੋਲ ਰਹਿ ਲੈ 4 ਦਿਨ।
ਨਹੀਂ ਫਿਰ ਆਂਟੀ, ਪੱਠੇ ਰੱਠੇ ਦਾ ਨਹੀਂ ਸਰਦਾ ਸਾਡਾ, ਤੁਸੀਂ ਚੱਲ ਜਿਓ।
ਚੱਲ ਸੁੱਖ ਰਹਿਣ ਦੇ, ਉਹਨੇ
ਚੱਲ ਫਿਰ ਸੁੱਖ,
ਚੱਲ ਫੇਰ ਆਪਾਂ ਚੱਲੀਏ ਮੰਮੀ ਸ਼ਾਮਾਂ ਨੂੰ।
ਨੀ ਜਾਣ ਦੇਣਾ, ਤੂੰ ਚੱਲ।
ਆਹੋ ਚੱਲ।
ਆਹੋ।
ਨਹੀਂ, ਤੁਸੀਂ ਤਾਂ ਕਹਿੰਦੇ ਰਹਿਣਾ ਵਾ।
ਨਹੀਂ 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 ਪੁੱਤ, ਫਿਰ ਸਰਨਾ ਨੀ ਨਾ, ਮੈਂ ਇਕੱਲੀ ਉੱਥੇ ਰਹਿਨੀ ਆ ਨਾ।
ਨਾ, ਆਪਾਂ ਕਦੋਂ ਰਹਿਣਾ ਹੈ ਆਪੇ ਮੰਮੀ।
ਚੱਲ ਕੋਈ ਗੱਲ ਨਹੀਂ, ਜੇ ਅਜੇ ਤੇ ਆਪਾਂ ਰਹਿਣਾ ਹੀ ਆ, ਜਿੱਦਣ ਆਪਾਂ ਜਾਵਾਂਗੇ ਨਾ ਫਿਰ ਇਹਨੂੰ ਵੀ ਲੈ ਜਾਵਾਂਗੇ 4 ਦਿਨ ਨਾਲ ਹੀ।
ਜਾਣਾ ਸਾਡੇ ਨਾਲ?
ਹਾਏ ਹਾਏ, ਨਾ ਨਾ, ਅਗਲਿਆਂ ਦਾ ਕੱਲਾ ਕੱਲਾ ਮੁੰਡਾ ਵਾ, ਉਹਨਾਂ ਕਿੱਥੇ ਜਾਣ ਦੇਣਾ।
ਹੋ ਕੱਲਾ ਕੱਲਾ ਕੀ, ਉਹਨਾਂ ਨੂੰ ਨੀ ਮੇਰੀ ਕਦਰ ਕੋਈ ਰਾਈ, ਕੁੱਤੇ ਖਾਣੀ ਕਰਨੀ ਹੁੰਦੀ ਉਹਨਾਂ ਨੇ ਮੇਰੀ।
ਨਹੀਂ ਪੁੱਤ, ਫਿਰ ਵੀ ਮੰਮੀ ਤੋਂ ਪੁੱਛਿਆ ਬਿਨਾਂ ਨਹੀਂ ਕਿਤੇ ਵੀ ਜਾਈਦਾ
ਹਾਏ ਹਾਏ ਵੇ,
ਨਹੀਂ ਪੁੱਛ ਲੂੰ ਪੰਮੀ ਨੂੰ, ਮੈਂ ਮਨਾ ਲੈਣਾ।
ਹੁੰਦਾ।
ਚਾਹ ਰੱਖੀ ਆ ਮੈਂ, ਵੇਖੀ ਸੁੱਖ,
ਸਾਡੇ ਘਰ ਦੇ ਮੰਨੇ ਮੰਨੇ, ਤੁਸੀਂ ਹਾਂ ਕਰੋ।
ਦਵਿੰਦਰ, ਚਾਹ ਘੁੱਟ ਰੱਖ ਪੀਏ।
ਚਾਹ ਰੱਖੀ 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 ਮੰਮੀ, ਵੇਖੀ ਪਾ ਦੋ ਕੱਪਾਂ ਚ
ਰੱਖੀ ਆ, ਬਹਿ ਜਾਓ, ਮੈਂ ਲਿਆਉਣੀ ਚਾਹ।
ਮੈਂ ਪਾਣੀ ਪੀਣਾ ਹੈ,
ਤੇ ਜਾਂਦਾ ਵਾ ਸਕੂਲ?
ਪਾਣੀ। ਹੈ
ਪਾਣੀ ਪੀਣਾ।
ਲੱਲੀ ਬਾਹ ਦੀਆਂ ਗੱਲਾਂ ਮਾਰੀ ਜਾਂਦਾ ਵਾ, ਲੱਲੀ ਬਾਹ ਦੀਆਂ ਸਲਾਈ ਪਿਆ ਮੇਰਾ ਪੁੱਤ।
ਮੈਂ ਲਿਆਉਣੀ ਆ, ਆਂਦਾ ਪਾਣੀ।
ਬਹੁਤ ਬਹੁਤ ਬੀਬਾ ਮੁੰਡਾ ਵਾ ਇਹ ਤਾਂ, ਬਹੁਤ ਬੀਬਾ ਮੁੰਡਾ ਹੈ।
ਇਹਦੀਆਂ ਗੱਲਾਂ ਬੜੀਆਂ ਪਿਆਰੀਆਂ ਲੱਗਦੀਆਂ।
ਹਾਂ, ਬੜੀਆਂ ਪਿਆਰੀਆਂ ਲੱਗਦੀਆਂ।
ਪਾਣੀ ਤੈਨੂੰ ਲਿਆ ਦਿੰਨੇ ਆ, ਇੱਥੇ ਬਹਿ ਜਾ।
ਹਾਂ ਕੋਈ ਨੀ, ਮੈਂ ਆਪੇ ਲੈ ਆਉਣਾ ਵਾ।
ਕੁੜੀ ਗਈ ਭੈਣ ਆ ਰਸੋਈ ਚ।
ਇਹਦੀ ਤੇਰੀ ਭੈਣ ਆ, ਮੇਰੀ ਥੋੜੀ।
ਆ ਜਾ ਜਾ, ਪੀ ਲਾ, ਜਾ ਜਾ ਜਾ। ਨਹੀਂ, ਇਹ ਕੀ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਕੁੜੇ?
ਉਹ ਨਹੀਂ ਨਹੀਂ ਮੰਮੀ, ਅਗਲੇ ਨੇ ਸਿੱਧਾ ਜਿਹਾ ਰੱਖਿਆ ਵਾ, ਭੋਲਾ ਜਿਹਾ, ਪਿਆਰ ਚ ਲਾਡਾਂ ਪਿਆਰਾਂ ਚ ਵਿਗੜਿਆ ਹੀ ਜ਼ਿਆਦਾ।
ਹਾਏ ਹਾਏ, ਇੰਨਾ ਲਾਡ!
ਹਾਏ ਕੀ ਹੋਇਆ, ਕੀ ਕਹਤਾ ਉਹਨੇ?
ਹੈਂ, ਤੂੰ ਤੇ ਅੱਜ ਵੇਖੋ ਤਾਂ ਸਾਡੇ ਚ ਹੀ ਰਹਿੰਦਾ, ਇਹੋ ਕੁਛ
ਗੱਲਾਂ ਕੁੜੇ ਕਿੱਦਾਂ ਦੀਆਂ ਕਰਦਾ?
ਸਾਡੇ ਚ ਰਹਿੰਦਾ ਵਾ, ਕਦੀ ਉਨੀ ਕੀ ਨਹੀਂ ਕੀਤੀ, ਭਾਵੇਂ ਜੋ ਮਰਜ਼ੀ ਕਰਦਾ ਰਵੇ, ਖੇਡਦਾ ਮਲਦਾ, ਉੱਥੋਂ ਚੀਜ਼ ਚੁੱਕ ਲਾ।
ਕਰਦਾ ਵਾ। ਤਾਂ ਜੀ ਤੁਹਾਡਾ ਮੋਹਨ ਗੱਦੇ 'ਚ ਪਿਆ ਇੰਨਾ।
ਓਦਾਂ ਇਹ ਵਾ ਵੀ ਇਹੋ ਜਿਹਾ ਨਹੀਂ ਹੈਗਾ, ਦਿਲ ਚ ਕੋੜ ਨਹੀਂ ਉਹਦੇ ਹੈਗਾ, ਏਦਾਂ ਵਾ ਇਹ ਆਪਣੇ ਹਨਾ।
ਲੋਫਰ ਨਾ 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 ਨਾ, ਲੋਫਰ ਜਿਹਾ ਨਹੀਂ ਆ।
ਸਾਡੇ ਦੋਵਾਂ ਨੌ ਸੱਸ ਦਾ ਜੀ ਲਾ ਛੱਡਦਾ ਬੜਾ ਵਧੀਆ।
ਅੱਜ ਕੱਲ ਲੋਕੀ ਮਿੰਟ ਤੇ ਕੁੜੀਆਂ ਦੇ ਅੱਖ ਰੱਖਦੇ ਆ, ਉਹਦਾ ਭੋਲੇ, ਹਾਏ ਭੋਲੇ ਜੇ ਮਾਰਦਾ ਨਹੀਂ ਜਿੱਦਾਂ ਸਾਡੀ ਸੁੱਖ ਵਾ।
ਹਾਏ ਹਾਏ ਤੇਰੇ ਨਹੀਂ ਇਹਦੀ ਤੇ
ਲੈ ਮੰਮੀ,
ਨਹੀਂ, ਇਹਦੇ ਵਿੱਚ ਉਹ ਗੱਲ ਸਹੀ ਕਰਨ ਡਈ ਦਵਿੰਦਰ ਵੀ ਏਦਾਂ ਦਾ ਨੀ ਗਾ ਉਹ।
ਆਹੋ ਵੀ ਉਹਦੇ ਚ ਹੈ ਨਹੀਂ ਦਿਲ ਚ ਕੋਈ, ਮੈਲ ਹੈ ਨਹੀਂ ਉਹਦੇ ਦਿਲ ਚ ਕੋਈ ਵੀ।
ਲੱਲੀਆਂ ਪੱਲੀਆਂ ਮਾਰਦਾ ਰਹਿੰਦਾ, ਸਾਡਾ ਜੀ ਲਾ ਛੱਡਦਾ ਬੜਾ ਵਧੀਆ।
ਆਹੋ ਲਾ ਛੱਡਦਾ ਵਾ। ਆਹੋ।
ਸੁੱਖ ਜੀ, ਪਾਣੀ ਦਾ ਗਲਾਸ ਦੇ ਇੱਕ,
ਤੈਨੂੰ ਪਾਣੀ ਦਾ ਗਲਾਸ ਨਹੀਂ ਘਰੋਂ ਮਿਲਿਆ?
ਤੇ ਹੀ ਲੱਗੀ।
ਲੈ। ਚਾਹ ਤੇ ਨਹੀਂ ਪੀਣੀ?
ਹਾਂਜੀ ਪੀ ਲਾਂਗੇ।
ਬਣਾਉਣ ਲੱਗੇ ਆ। ਜਾਂ ਬਹਿ ਜਾ ਫਿਰ ਜਾ ਕੇ ਬਾਹਰ, ਚਾਹ ਬਣਾ ਕੇ ਲਿਆਉਣੀ ਮੈਂ।
ਲੀੜੇ ਸੋਹਣੇ ਮੇਰੇ ਕੱਪੜੇ।
ਆਹ ਬੜੇ ਸੋਹਣੇ ਲੀੜੇ ਤੇਰੇ।
ਬਾਅਦ 'ਚ ਕਰ ਲਿਓ ਕੰਮ, ਮੈਂ ਖਲੋਤਾ ਲਾਗੇ।
ਤੇ ਫਿਰ ਹੁਣ
ਰਹੋਗੇ ਹਲੇ?
ਨਹੀਂ ਆਪਾਂ ਚੱਲ ਜਾਣਾ ਸ਼ਾਮਾਂ ਨੂੰ। ਕਿਉਂ, ਤੂੰ ਕਿਹੜਾ ਮੇਰੇ ਲਈ ਪਨੀਰ ਲੈ ਕੇ ਆਇਆ?
ਹੈਂ
ਕੀ ਹੈ?
ਕੁਛ ਨੀ,
ਰੱਖੜੀ ਤੇ ਜੋ 2 ਮਹੀਨਿਆਂ ਨੂੰ ਆ। ਨਾ ਡਰ, ਕੋਈ ਗੱਲ ਨਹੀਂ, ਤੂੰ ਨਾ ਦੇ ਰੁਪਈਆ 100।
ਹਾਏ ਹਾਏ, ਪਾਣੀ ਨੀ ਦਿੱਤਾ ਇਹਨੂੰ, ਕੀ ਹੋ ਗਿਆ?
ਜਾ।
ਕੀ ਹੋਇਆ ਪੁੱਤ?
ਉਹ ਤਾਂ ਪਾਣੀ ਨੀ ਪੀਤਾ।
ਕੀ ਹੋਇਆ ਕੁੜੇ?
ਪਤਾ ਨੀ ਸੁੱਖ ਕੀ ਆਖਿਆ ਸਾਡੇ ਮੁੰਡੇ ਨੂੰ? ਨੀ
ਕੀ ਮੇਰੇ ਪੁੱਤ ਨੂੰ ਨਜ਼ਰ ਲੱਗ ਗਈ ਆ ਕਾ?
ਕੀ ਆਖਿਆ?
ਤੂੰ ਤਾਂ ਗੱਲ ਕਰਨ ਹੀ ਗਿਆ।
ਐਵੇਂ ਮੈਂ ਤੇ ਕਿਹਾ ਮੈਂ ਕਿ ਨਹੀਂ ਰੁਪਈਆ 100 ਦੇਣਾ ਰੱਖੜੀ ਦਾ ਤੇ ਨਾ ਦੇਈ, ਡਰਨ ਕਿਉਂ ਡਿਆ ਮੈਂ?
ਆਹ ਗੁੱਸਾ ਕਰ ਲਿਆ ਵਾ।
ਚੱਲ ਨਾ ਹਾਂ ਰਖੜੀ ਰਖੜੀ ਕਹੋ, ਦਿਲ ਤੇ ਲਾ ਲੈਂਦਾ ਨਿਆਣਾ।
ਚੱਲ ਨਹੀਂ ਨਾ, ਪਰ ਰੱਖੜੀ ਦੀ ਬੰਨਣੀ ਮੈਂ ਬੰਨਣੀ ਨਹੀਂ, ਨਹੀਂ ਰੱਖੜੀ ਚੱਲ ਮੈਂ ਨੀ ਬੰਨਣੀ।
ਅਸੀਂ ਨੀ ਬਣਾਉਣੀ। ਹਾਂ ਨਹੀਂ ਬਣਾਉਣੀ, ਚੱਲ ਫੜ ਲੈ ਚਾਹ ਪੀ ਲੈ,
ਨਹੀਂ ਹੁਣ ਏਦਾਂ ਨਾ ਕਰ, ਨੀ ਵੇਖ ਕਿੱਦਾਂ ਦਾ ਲੱਗਦਾ ਵਾ ਜਦੋਂ
ਨਹੀਂ
ਪਹੁੰਚ ਦੇ,
ਐ ਚੁੱਪ ਕਰਕੇ ਬਹਿ ਗਿਆ,
ਸੋਹਣਾ ਲੱਗਣ ਡਿਆ ਓਦਾਂ ਤੇ।
ਚੱਲ ਫੜ ਲੈ।
ਚਾਹ ਪੀ ਲੈ।
ਜਿੱਦਾਂ ਕੋਈ ਗਵਾਚ ਗਿਆ ਹੁੰਦਾ ਵਾ।
ਤੁਸੀਂ ਪੀ ਲਓ।
ਹਾਂ ਚੱਲ ਤੂੰ ਫੜ ਲੈ।
ਅਸੀਂ ਪੀਂਦੇ ਚਾਹ।
ਹਾਂ ਇੱਕ ਕੱਪ ਰਹਿਣ ਦੇ, ਮੈਂ ਨੀ ਪੀਣਾ, ਮੈਂ ਅੱਜ ਪੀ ਲੈਣੀ।
ਪੁੱਛ ਲਈ ਆਪਣੀ ਮੰਮੀ ਨੂੰ।
ਉਹ ਤਾਂ ਖੁਸ਼ ਰਿਹਾ ਕਰ, ਕੋਈ ਨੀ।
ਤੇ
ਤੇ ਮੇਰੀ ਗੱਲ ਸੁਣ, ਕਿੱਥੇ ਗਈ ਅੱਜ ਮਾਂ ਤੇਰੀ?
ਹੈਂ ਪਤਾ ਨੀ, ਕੱਪੜੇ ਪਾ ਕੇ ਚੱਲ ਗਈ ਕਿਤੇ।
ਕੀ ਮੰਗਲਵਾਰ ਅੱਜ ਕਿੱਥੇ ਗਈ? ਦਾਦੀ ਨੂੰ ਨੀ ਦੱਸਿਆ?
ਦਵਿੰਦਰ, ਆਹ ਕਿੱਦਾਂ ਦੀਆਂ ਗੱਲਾਂ ਤੂੰ ਬੱਚੇ ਕੋ ਪੁੱਛਦੀ ਆ?
ਇੱਥੇ ਹੋਰ ਹੀ ਤਰ੍ਹਾਂ ਹੋਣ ਡਿਆ, ਉਧਰ ਵੇਖਣਾ ਯਾਰ।
ਕਿੱਦਾਂ ਹੋਣ ਡਿਆ ਵਾ? ਇੱਧਰ ਆ ਭੈਣ।
ਲੋ ਜੀ ਪੈਂਦੀ ਆ।
ਇੱਕ ਕੱਪ ਹੋਰ ਪੀਣਾ ਹੋਣਾ ਇਹਨੇ ਜਿਹੜੇ ਵਧਿਆ। ਜਿਆਦਾ ਤੇ ਨਹੀਂ ਪੀਂਦਾ ਚਾਹ?
ਨਹੀਂ ਨਹੀਂ, ਮੈਂ ਬੜੀ ਘੱਟ ਚਾਹ ਨੇ।
ਕਿੱਥੇ ਬਹਿ ਗਿਆ ਤੂੰ ਮੇਰੇ ਲਾਗੇ ਬਹਿੰਦਾ ਪੁੱਤ।
ਕੌਫੀ ਪੀਣਾ, ਕੌਫੀ, ਗ੍ਰੀਨ ਟੀ।
ਨਹੀਂ ਬਹਿ ਲੈਣ ਦੇ।
ਇਹ ਮੰਮੀ ਇਹਦਾ ਸੁਭਾਅ ਹੀ ਏਦਾਂ ਦਾ ਵਾ, ਹੱਸ ਮੁਖਾ ਜਿਹਾ।
ਚੱਲ ਕੋਈ ਨੀ। ਮੇਰੇ ਮਗਰ ਬਹਿ ਕੇ ਮੈਂ ਹੋਵਾਂ ਕਿਸੇ ਪਾਸੇ ਨੂੰ ਹੁਣ।
ਬੜਾ ਚੰਗਾ ਵਾ, ਜਿਹੜੀ ਆਈ ਮੇਰੇ ਘਰ ਖੁਸ਼ ਰੱਖਣੀ ਮੈਂ ਤੇ।
ਨਹੀਂ ਨਹੀਂ, ਕੋਈ ਨੀ।
ਅੱਛਾ।
ਕੱਲਾ ਕੱਲਾ ਹੈਗਾ, ਜ਼ਮੀਨ ਜਾਇਦਾਦ ਬੜੀ ਵਾ। ਜਦੋਂ ਵਿਚੋਲੇ ਬਣਨਾ ਵਾ ਨਾ, ਇਹਦੇ ਬਣਿਓ ਤੁਸੀਂ।
ਅੱਛਾ।
ਆਹੋ।
ਮੈਂ ਬਣਾਂਗੀ ਵਿਚੋਲਣ ਇਹਦੀ।
ਚੱਲ ਤੂੰ ਬਣ ਜੀ।
ਮੇਰੀ ਸਹੇਲੀਆਂ ਵੀ ਬੜੀਆਂ ਉਹਦਾ।
ਤੇਰੀ ਸੋਹਣੀ ਤੇਰੀ, ਚੱਲ ਕਰਾ ਦੀ ਫਿਰ।
ਬੜੀਆਂ ਸੋਹਣੀਆਂ।
ਨਹੀਂ, ਤੁਹਾਡੇ ਨਾਲ ਸੋਹਣੀ ਕੁਛ ਨਹੀਂ।
ਹੂੰ? ਅੱਛਾ।
ਹੱਸਦਾ ਵੀ ਬੜਾ ਔਖਾ ਜਿਹਾ ਵਿਚਾਰਾ ਹੌਲੀ ਹੌਲੀ।
ਮੰਮੀ, ਇਹ ਮਾਤਾ ਚਾਹ ਜੀ ਖੁੱਬ ਗਈ। ਹਾਂ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਮੈਂ ਬਾਬੇ ਤਾਰੇ ਬਾਰੇ ਦੱਸਣ ਡਈ ਹਾਂ ਮੰਮੀ ਨੂੰ ਤੇ ਮੰਮੀ ਦੇ ਮੰਨਣ ਚ ਨਹੀਂ ਆਉਣ ਡਈ। ਇਹਨੂੰ ਸਮਝਾਓ ਮਾੜਾ ਜਿਹਾ।
ਹਾਂ ਭੈਣ ਜੀ, ਠੀਕ ਵਾ ਉਹ। ਅਸੀਂ ਗਏ ਤਾਂ ਉੱਥੇ ਤੇ ਕਿਤੇ ਬਹੁਤ ਚੜਾਈ ਆ ਉਹਦੀ ਬਾਬੇ ਦੀ, ਕਿਤੇ ਸੰਗਤ ਸਾਡੇ ਕੋਲ ਤੇ ਕਿਤੇ ਵਾਰ ਨਹੀਂ ਵੱਜਦਾ ਸੀ ਤੇ ਗਾਂਹ ਕਿਤੇ ਉੱਠ ਕੇ ਗਈਆਂ ਗਾੜੀ ਤੇ ਫੇਰ ਸਾਡੀ ਵਾਰੀ ਆਈ, ਨਹੀਂ ਤੇ ਭਾਵੇਂ ਤਕਾਲਾ ਤੱਕ ਅਸੀਂ ਬੈਠੀਆਂ ਰਹਿੰਦੀਆਂ।
ਕੱਲੇ ਕੱਲੇ ਵੇਖ ਲਾ, ਕੱਲੇ ਕੱਲੇ ਨੂੰ ਬਚਨ ਕਰਦਾ ਈ ਉਹਨੇ। ਇਹ ਨਹੀਂ ਵੀ ਸਾਰੀ ਸੰਗਤ ਨੂੰ ਕਹੇਗਾ ਬੀਬੀ ਤੇਰੇ ਐਦਾਂ, ਬੀਬੀ ਤੇਰੇ ਏਦਾਂ, ਬੀਬੀ ਤੇਰੇ ਘਰ ਆ ਵਾ। ਤੇ ਮੰਮੀ ਮੈਂ ਨਹੀਂ, ਇੱਕ ਵਾਰੀ ਚੱਲ ਜਾ।
ਕਿਹਦੇ ਬਾਰੇ ਗੱਲ ਕਰਨ ਡਈ?
ਆ ਮੰਮੀ ਸੁੱਖ ਬਾਰੇ ਹੀ ਵੀ ਚੱਲ ਇਹ ਵੀ ਕਿਤੇ ਵਿਆਹੀ ਜਾਵੇ।
ਆਹੋ ਭੈਣ ਜੀ, ਕਿਤੇ ਉੱਥੇ ਤੇ ਕਿਤੇ ਵੇ ਚੁੱਪ ਕਰ ਵੇ ਲੱਲੂਆ, ਇੱਧਰ ਗੱਲ ਕਰ ਲੈਂਦੇ ਤੂੰ। ਤੈਨੂੰ ਮੈਂ ਉਦੋਂ ਆਖਿਆ ਵੀ ਸਾਡੇ ਵਿੱਚ ਗੱਲ ਨਾ ਕਰਿਆ ਕਰ।
ਵਿਆਹੀ ਕਿਉਂ ਨਹੀਂ ਜਾਂਦੀ? ਚੰਗੀ ਭਲੀ ਤੇ ਹੈਗੀ ਆ, ਵਿਆਹੀ ਕਿਉਂ ਨਹੀਂ ਜਾਂਦੀ? ਜੇ ਕੋਈ ਨਹੀਂ ਖੜਦਾ ਤੇ ਮੈਂ
ਚੁੱਪ ਕਰ ਪੁੱਤ, ਗੱਲ ਕਰ ਲੈਂਦੇ।
ਹੈਂ ਕੀ?
ਕੁਛ ਨਹੀਂ।
ਭੈਣ ਜੀ, ਉਹਦੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ, ਇੱਕ ਵਾਰੀ ਜਾ ਕੇ ਤੇ ਵੇਖੋ ਤੁਸੀਂ। ਜੇ ਨਾ ਹੋ ਤੇ ਫੇਰ ਸਾਨੂੰ ਪੁੱਛਿਓ ਵੀ ਨਹੀਂ, ਉਸੇ ਵੇਲੇ ਰਿਸ਼ਤਿਆਂ ਦੀ ਵੇਖੇ ਹਾਂ ਹੋਣ ਡੈ ਭੈਣੇ, ਨੇਪਰੇ ਵੀ ਚੜਨਗੇ।
ਮੰਮੀ, ਮੈਂ ਤੇ ਮੰਮੀ ਨੂੰ ਸਮਝਾਇਆ ਵਾ ਵੀ ਮੰਨੋ ਨਾ ਮੰਨੋ, ਕੁੜੀ ਦੇ ਸੰਜੋਗ ਸਾਡੀ ਤੇ ਬੰਨ ਤੇ ਆ। ਤੇ ਮੰਮੀ ਮੰਨਦੀ ਨਹੀਂ। ਮੰਮੀ ਇੱਕ ਵਾਰੀ ਚੱਲ ਜਾ, ਨਹੀਂ ਮੇਰੇ ਕੋ ਹੱਥ ਜੜਾ ਲਾ, ਕਿੰਨੀ ਕੁ ਵਾਰੀ ਤੇਰੇ ਗਾੜੀ ਮਾਇਆ ਹੱਥ ਜੋੜਾਂ। ਤੇ ਆਜੋ ਚੌਂਕ, ਪੰਜ ਚੌਂਕੀਆਂ ਭਰਨੀਆਂ ਪੈਣੀਆਂ ਵਾ ਤੇ ਖਰਚਾ ਅਸੀਂ ਦੇ ਦਾਂਗੇ। ਪੰਜ ਚੌਂਕੀਆਂ ਤੇ ਉਹ ਭਰਾਉਂਦਾ ਹੀ ਭਰਾਉਂਦਾ ਬਾਬਾ, ਤੇ ਕੰਮ ਵੀ ਤਾਂ ਹੀ ਨੇਪਰੇ ਚੜਦਾ ਵਾ।
ਤੇ ਤੈਨੂੰ ਸਾਰਾ ਪਤਾ ਵੀ ਮੇਰਾ ਰਿਆ ਸਰਦਾ ਵਾ, ਪੁੱਠੇ ਕੰਮ ਕਰਨ ਡਈ ਤੂੰ।
ਜੇ ਨਹੀਂ ਤੇ ਫੇਰ ਆਪਾਂ ਕੁੜੀ ਨੂੰ ਰੱਖ ਲੈਨੇ, ਤੁਸੀਂ ਚੱਲ ਜਾਓ, ਇਹ ਸਾਡੇ ਨਾਲ ਭਰ ਲੂਗੀ।
ਆਹੋ, ਇੱਕ ਅੱਧੀ ਚੌਂਕੀ ਤੇ ਉਹਨੇ ਭਰਨੀ।
ਅਸੀਂ ਵੀ ਇੱਕੇ ਵਾਰੀ ਗਏ ਆ, ਕੋਈ ਨਹੀਂ, ਇਹਨੂੰ ਮੈਂ ਇਹਦੇ ਨਾਲ ਵੱਧ ਚੱਲ ਜੂੰਗੀ ਇੱਕ ਚੌਂਕੀ।
ਮਾਤਾ ਮਾਤਾ ਮੇਰੀ ਗੱਲ ਤੇ ਸੁਣ, ਇੱਕ ਵਾਰੀ ਤੇ ਪਹਿਲੀ ਵਾਰੀ ਤੇ ਮਾਂ ਨੂੰ ਜਾਣਾ ਹੀ ਪੈਣਾ ਵਾ।
ਆ ਜਾ ਕੇ ਵੇਖ ਹਾਂ।
ਮੰਮੀ ਉਹਨੇ ਪੁੱਛਣਾ ਕਿੰਨਾ ਚਿਰ ਇਹਦਾ ਹੋਇਆ, ਮਤਲਬ ਕਿੰਨੇ ਚਿਰ ਦੀ ਹੋ ਗਈ ਆ, ਕਿੰਨੀ ਵਾਰੀ ਰਿਸ਼ਤਾ ਹੋਇਆ, ਕਿੰਨੀ ਵਾਰੀ ਟੁੱਟੀ। ਬਾਬਾ ਸਾਰਾ ਪੁੱਛਦਾ ਵਾ, ਨਿੱਕੀ ਨਿੱਕੀ ਗੱਲ।
ਭੈਣ ਜੀ, ਏਦਾਂ ਕਰ, ਇੱਕ ਵਾਰ ਤੂੰ ਜਾ ਤੇ ਮੁੜ ਕੇ ਭਾਵੇਂ ਤੂੰ ਚੱਲ ਜੀ, ਫਿਰ ਅਸੀਂ ਆਪੇ ਸੁੱਖ ਨੂੰ ਲੈ ਜਾ ਕਰਾਂਗੇ। ਇੱਕ ਵਾਰੀ ਉੱਥੇ ਵੇਖ ਵੂਖ ਕੇ ਆ ਤੂੰ।
ਆਹੋ, ਇੱਕ ਵਾਰੀ ਤੇ ਮੰਮੀ ਚੌਂਕੀ ਭਰਨੀ ਪੈਣੀ, ਗਾੜੀ ਮਰਜੀ ਵੇਖ ਲੈ ਆਪਣੀ।
ਅੱਖੀਂ ਕੰਨੀ ਵੇਖਣਾ ਹੋਰ ਗੱਲ ਵਾ, ਏਦਾਂ ਸੁਣਨਾ ਹੋਰ ਗੱਲ ਵਾ।
ਹਾਂ, ਭਰਮਾਂ ਚ ਨਾ ਪੈ, ਕੀ ਪਤਾ ਮੰਮੀ ਤੇਰੇ ਕੋ ਕੋਈ ਓਹਲਾ ਨਹੀਂ ਆ। ਮੇਰੀ ਭਰਜਾਈ ਜਿਹੜੀ ਨਾ ਇੰਨੀ ਸਿਰੇ ਦੀ ਚਵਲ ਵਾ, ਪਤਾ ਨਹੀਂ ਉਹਨੇ ਹੀ ਕੁਛ ਕੀਤਾ ਹੋਣਾ ਵੀ ਮੇਰੀ ਇੱਥੇ ਭਾਂਡੇ ਮਾਂਜੇ, ਆਪ ਤੇ ਪੇਕੇ ਤੁਰੀ ਰਹਿੰਦੀ, ਪੁੱਛਦੀ ਤੁਹਾਨੂੰ? ਫਿਰ ਤੂੰ ਕਹਿਣਾ ਵੀ ਸੱਸ ਦੇ ਸਾਹਮਣੇ ਗੱਲਾਂ ਕਰਦੀ। ਸੱਸ ਨਹੀਂ ਆ, ਮੇਰੀ ਮਾਂ ਹੀ ਆ।
ਭੈਣ, ਇਹ ਔਖਿਆਂ ਹੋ ਕੇ ਕੰਮ ਕਰਨੇ ਪੈਂਦੇ ਆ, ਤੂੰ ਮੰਨ ਜਾ।
ਜਦੋਂ ਹੁਣ ਤੂੰ
ਅਸੀਂ ਕਿਤੇ ਸੌਖੀਆਂ ਤੁਰੀਆਂ ਫਿਰਦੀਆਂ ਵਾ?
ਜਦੋਂ ਆਂਦੇ
ਸਾਨੂੰ ਕਿਤੇ ਮੇਰੀ ਧੀ ਨੂੰ ਕਿਤੇ ਦਿੱਤਾ ਹੁੰਦਾ ਤੇ ਕਿਤੇ ਇੱਥੋਂ ਤੱਕ ਬਾਬਿਆਂ ਦੇ ਜਾਂਦੇ।
ਜਦੋਂ ਆਂਦੇ ਧੀ ਵਿਆਹ ਦੀਏ ਨਾ ਤੇ ਉਹਨੂੰ ਆਪ ਇਹੋ ਹੀ ਮਾਂ ਮੰਨਣਾ ਪੈਂਦਾ ਸੱਸ ਨੂੰ ਹੀ। ਤੇ ਮੈਂ ਮੰਨਦੀ ਇਹਨੂੰ ਵਿਚਾਰੀ ਨੂੰ, ਬੜਾ ਕਰਦੀ ਮੇਰੇ ਨਾਲ, ਨਹੀਂ ਤੇ ਇੰਨੇ ਸਾਲ ਹੋ ਗਏ ਮੇਰੇ ਔਲਾਦ ਨਹੀਂ, ਤੇ ਮਿਹਣੇ ਉਹਦੀ ਸੱਸ ਹੁੰਦੀ ਮਿਹਣੇ ਮਾਰ ਮਾਰ ਤੇਰੀ ਧੀ ਨੂੰ ਘਰੋਂ ਕੱਢ ਦੇਣਾ ਸੀ।
ਚੱਲ ਬੁਸਕ ਨਾ ਹੁਣ, ਚੱਲ ਚੱਲ ਜਾਂਗੇ ਹੁਣ, ਐਵੇਂ ਨਾ ਏਦਾਂ ਕਰੀ ਜਾ।
ਚੱਲ ਆ ਵੇਲਾ ਮੰਨ ਗਈ ਆ। ਅਸੀਂ ਪਾ ਜਿਹੜਾ ਪਾ ਹੋਇਆ ਨੇਰੇ ਸਨੇਰੇ ਵਾਲਾ ਦੱਸਿਆ ਜਾਂ ਮਨੇਰ ਦਾ, ਉਹ ਅਸੀਂ ਕਰ ਲੈਣਾ ਵਾ ਤੇ ਸਾਡੀ ਕੁੜੀ ਦਾ ਕਿਤੇ ਚੜ ਜੂ ਸਿਰੇ।